ਸਾਰੇ ਜਾਣਦੇ ਆ ਕਿ ਇੱਕ ਮਹੀਨੇ ਬਾਅਦ ਕਣਕ ਦੀ ਫਸਲ ਆਉਣੀ ਸੀ। ਮੈਨੂੰ ਲੱਗਦਾ ਇਸ ਲਾਈਨ ਦੇ ਵਿੱਚ ਮੈਨੂੰ ਲੱਗਦਾ ਘੱਟ ਤੋਂ ਘੱਟ ਕਿੰਨੇ 100 ਪਿੰਡ ਹੋਊ, ਪਤਾ ਨਹੀਂ ਕਿੰਨੇ ਪਿੰਡ ਹੋਣਗੇ। ਮਲੋਟ ਤੋਂ ਚੱਲ ਕੇ ਸਾਰੇ ਫਸਲ ਤਬਾਹ। ਆਹ ਤਾਂ ਉਹੀ ਗੱਲ ਹੋਈ, ਜਮਾਂ ਪੱਕੀ ਪਕਾਈ ਫਸਲ ਅੱਜ ਖਤਮ ਹੋ ਗਈ ਹੈ। ਨਾਲ ਦੇ ਨਾਲ ਡੀਸੀ ਵਿਜ਼ਿਟ ਕਰੇ, ਗਰਦੌਰੀਆਂ ਇਮੀਡੀਏਟਲੀ ਹੋਣ ਤੇ ਇਹਨਾਂ ਨੂੰ ਮੁਆਵਜ਼ਾ ਇਮੀਡੀਏਟਲੀ ਦਿੱਤਾ ਜਾਏ ਅਗਲੇ 15-20 ਦਿਨਾਂ 'ਚ।
ਬੀਤੇ ਦਿਨੀ ਪਏ ਤੇਜ਼ ਮੀਂਹ, ਹਨੇਰੀ, ਝੱਖੜ ਅਤੇ ਗੜੇਮਾਰੀ ਕਾਰਨ ਕਿਸਾਨਾਂ ਦੀ ਫਸਲਾਂ ਦਾ ਕਾਫੀ ਨੁਕਸਾਨ ਹੋ ਗਿਆ ਹੈ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵਿਧਾਨ ਸਭਾ ਹਲਕਾ ਬਠਿੰਡਾ ਦਿਹਾਤੀ ਅੰਦਰ ਗੜੇਮਾਰੀ ਕਾਰਨ ਹੋਏ ਨੁਕਸਾਨ ਦਾ ਜਾਇਜ਼ਾ ਲਿਆ ਹੈ। ਉਹਨਾਂ ਨੇ ਪੰਜਾਬ ਸਰਕਾਰ ਨੂੰ ਤੁਰੰਤ ਗਿਰਦਾਵਰੀ ਕਰਾ ਕੇ ਕਿਸਾਨਾਂ ਨੂੰ ਮੁਆਵਜ਼ਾ ਦੇਣ ਦੀ ਮੰਗ ਕੀਤੀ ਹੈ। ਇਸ ਦੌਰਾਨ ਉਹਨਾਂ ਨੇ ਵਿਧਾਇਕ ਮਨਪ੍ਰੀਤ ਸਿੰਘ ਇਆਲੀ ਨੂੰ ਫੋਨ ਕੀਤਾ ਤੇ ਕਿਸਾਨਾਂ ਦੀ ਮੁਸ਼ਕਲਾਂ ਬਾਰੇ ਜਾਣੂ ਕਰਵਾਇਆ ਅਤੇ ਵਿਧਾਨ ਸਭਾ ਵਿੱਚ ਮੁਆਵਜ਼ੇ ਦੀ ਮੰਗ ਉਠਾਉਣ ਦੀ ਅਪੀਲ ਕੀਤੀ।
ਕਿਸ ਤਰ੍ਹਾਂ ਦੇ ਹਾਲਾਤ ਤੁਸੀਂ ਦੇਖੇ ਨੇ? ਬਿਲਕੁਲ ਹਜ਼ਾਰਾਂ ਏਕੜ ਜਿਹੜੀ ਪੈਲੀ ਅੱਜ।
ਮੈਂ ਪਿੰਡ ਚੱਕ ਅਤਰ ਸਿੰਘ ਵਾਲਾ, ਮੈਂ ਉੱਥੇ ਖੜਾ ਹਾਂ, ਉਹਨਾਂ ਦੇ ਖੇਤ 'ਚ ਖੜਾ ਜਿੱਥੇ ਕਣਕ ਬੀਜੀ ਸੀ।
ਜੀ। ਜੀ।
ਸਾਰੇ ਜਾਣਦੇ ਆ ਕਿ ਇੱਕ ਮਹੀਨੇ ਬਾਅਦ ਕਣਕ ਦੀ ਫਸਲ ਆਉਣੀ ਸੀ। ਆਹ ਹਾਲਾਤ ਬਣੀ ਪਈ ਹੈ। ਗੜੇ ਜਦੋਂ ਕੱਲ ਪਰਸੋਂ ਪਏ ਗੜੇ ਪਏ, ਤੁਸੀਂ ਦੇਖੋ ਪੂਰੇ ਪਿੰਡ ਦੀ ਫਸਲ ਤਬਾਹ ਹੋਈ, ਇਕੱਲੇ ਆਹ ਪਿੰਡ ਨਹੀਂ।
ਜੀ।
ਮੈਨੂੰ ਲੱਗਦਾ ਇਸ ਲਾਈਨ ਦੇ ਵਿੱਚ ਮੈਨੂੰ ਲੱਗਦਾ ਘੱਟ ਤੋਂ ਘੱਟ ਕਿੰਨੇ 100 ਪਿੰਡ ਹੋਊ, ਪਤਾ ਨਹੀਂ ਕਿੰਨੇ ਪਿੰਡ ਹੋਣਗੇ। ਮਲੋਟ ਤੋਂ ਚੱਲ ਕੇ ਸਾਰੇ ਫਸਲ ਤਬਾਹ। ਵਿਚਾਰੇ ਗਰੀਬ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ, ਦੇਖੋ ਜਿਹੜਾ ਕਿਸਾਨ ਹੈ ਨਾ, ਆਪਣਾ ਸਾਰਾ ਕੁਝ ਲਾ ਕੇ ਕਿਸਾਨੀ ਖੇਤੀ ਕਰਦਾ ਹੈ। ਆਹ ਤਾਂ ਉਹੀ ਗੱਲ ਹੋਈ, ਜਮਾਂ ਪੱਕੀ ਪਕਾਈ ਫਸਲ ਅੱਜ ਖਤਮ ਹੋ ਗਈ ਆ। ਘੱਟ ਤੋਂ ਘੱਟ ਜਿਹੜੇ ਕਈ ਲੋਕ ਇੱਥੇ ਜਿਨ੍ਹਾਂ ਨੇ 60,000 70,000 ਠੇਕੇ ਤੇ ਜ਼ਮੀਨ ਲੈ ਕੇ ਆ ਖੇਤੀ ਕਰ ਰਹੇ ਹੈ। ਕਈ ਲੋਕ ਹੈ ਜਿਹੜੇ ਆਪ ਕਰ ਰਹੇ, ਉਹਨਾਂ ਦੇ ਵੀ 25,000 ਲੱਗੇ ਆ। ਸੋ ਜਿਹੜੀ ਮੈਂ ਆ ਜਿਹੜੀ ਸਰਕਾਰ ਹੈ ਭਗਵੰਤ ਮਾਨ ਨੂੰ ਬੇਨਤੀ ਕਰਨਾ ਚਾਹਣਾ ਕਿ ਇੱਕ ਤਾਂ ਇਮੀਡੀਏਟਲੀ ਟੀਮ ਆਉਣੀ ਚਾਹੀਦੀ ਇੱਥੇ, ਨਾਲ ਦੇ ਨਾਲ ਡੀਸੀ ਵਿਜ਼ਿਟ ਕਰੇ, ਗਰਦੌਰੀਆਂ ਇਮੀਡੀਏਟਲੀ ਹੋਣ ਤੇ ਇਹਨਾਂ ਨੂੰ ਮੁਆਵਜ਼ਾ ਇਮੀਡੀਏਟਲੀ ਦਿੱਤਾ ਜਾਏ ਅਗਲੇ 15-20 ਦਿਨਾਂ 'ਚ। ਮੈਂ ਭਗਵੰਤ ਮਾਨ ਨੂੰ ਯਾਦ ਕਰਾਉਣਾ ਚਾਹੁੰਦਾ, ਹੜ੍ਹ ਆਏ ਸੀ, ਹਲੇ ਤੱਕ ਉੱਥੇ ਮੁਆਵਜ਼ਾ ਨਹੀਂ ਆਇਆ। ਇੱਥੇ ਨਰਮਾ ਤਬਾਹ ਹੋ ਗਿਆ ਸੀ, ਕੁਛ ਨਹੀਂ ਦਿੱਤਾ। ਫਿਰ ਮਜਬੂਰਨ ਸਾਨੂੰ ਸੜਕਾਂ ਰੋਕਣੀਆਂ ਪੈਣੀਆਂ, ਕੁਛ ਕਰਨਾ ਪੈਣਾ। ਜੇ ਤੁਸੀਂ ਆਹ ਵਿਚਾਰੇ ਗਰੀਬਾਂ ਨੂੰ, ਜੇ ਤੁਸੀਂ ਇਹਨਾਂ ਦਾ ਮੁਆਵਜ਼ਾ ਨਾ ਦਿੱਤਾ।
ਅੱਜ ਵਿਧਾਨ ਸਭਾ ਦਾ ਸੈਸ਼ਨ ਚੱਲਿਆ
ਅੱਜ ਵਿਧਾਨ ਸਭਾ ਦਾ ਮੈਂ ਹੁਣੇ ਗੱਲ ਕਰ ਰਿਹਾ ਆਪਣੇ ਐਮਐਲਏ ਨਾਲ ਕਿ ਉੱਥੇ ਜਾ ਕੇ ਵੀ ਉੱਥੇ ਪੂਰਾ ਪ੍ਰੈਸ਼ਰ ਪਾਉਣ ਇਹਨਾਂ ਦੇ।
ਜੀ।
ਬਠਿੰਡਾ ਤੋਂ ਪੱਤਰਕਾਰ ਜਗਸੀਰ ਭੁੱਲਰ ਦੀ ਰਿਪੋਰਟ।